Jagbani Punjab Kesari TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਕਿਸਾਨਾਂ ਦਾ ਕੇਂਦਰ ਸਰਕਾਰ ਦੇ ਨਾਲ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਰੇੜਕਾ ਬਰਕਰਾਰ ਹੈ ਤੇ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਟੋਲ ਪਲਾਜ਼ੇ ਪੰਜਾਬ ਦੇ ਵਿੱਚ ਬੰਦ ਰੱਖੇ ਜਾਣ ਦੀ ਇੱਕ ਕਾਲ ਦਿੱਤੀ ਗਈ ਸੀ, ਜਿਸ ਦੇ ਤਹਿਤ ਜੇਕਰ ਗੱਲ ਕਰੀਏ ਤਾਂ ਬੜੌਦੀ ਟੋਲ ਪਲਾਜ਼ਾ ਜੋ ਕਿ ਚੰਡੀਗੜ੍ਹ ਕੁਰਾਲੀ ਰੋਡ ਤੇ ਹੈ, ਉੱਥੇ ਖੜੇ ਆ ਤੇ ਕਿਸਾਨਾਂ ਦੇ ਵੱਲੋਂ ਇਹ ਟੋਲ ਪਲਾਜ਼ਾ ਵੀ ਬੰਦ ਕਰਵਾਇਆ ਗਿਆ ਹੈ। ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਲੱਖੋਵਾਲ ਯੂਨੀਅਨ ਤੋਂ ਅਮਰੀਕ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੋ ਕਿ ਬਲਾਕ ਪ੍ਰਧਾਨ ਨੇ। ਬਾਈ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਟੋਲ ਪਲਾਜ਼ੇ ਅੱਜ ਸਵੇਰ ਤੋਂ ਬੰਦ ਕਰਵਾਏ ਗਏ ਨੇ, ਪਹਿਲਾਂ ਤਾਂ ਇਹ ਸਪਸ਼ਟ ਕਰ ਦਿਓ ਕਿ ਆਖਿਰ ਇਹ ਕਿੰਨੇ ਦਿਨਾਂ ਤੱਕ ਇਸ ਤਰ੍ਹਾਂ ਬੰਦ ਰਹਿਣਗੇ?
22 ਤੱਕ ਬੰਦ ਰਹਿਣਾ ਜੀ, 3 ਦਿਨ, ਦਿਨ ਰਾਤ। ਰਾਤ ਨੂੰ ਵੀ ਬੰਦ ਰਹੋਗੇ ਜੀ, ਅਲੱਗ-ਅਲੱਗ ਗਰੁੱਪਾਂ ਦੀ ਡਿਊਟੀਆਂ ਲੱਗੂਗੀਆਂ ਰਾਤ ਨੂੰ। ਅੱਜ ਇੱਕ ਗਰੁੱਪ ਹੈ, ਕੱਲ੍ਹ ਵਾਲੀ ਰਾਤ ਅਸੀਂ ਲੱਖੋਵਾਲ ਕਹਿੰਦੇ ਡਿਊਟੀ ਨਿਭਾਉਂਗੇ ਜੀ।
ਤੁਹਾਨੂੰ ਕੀ ਲੱਗਦਾ ਜਦੋਂ ਇਸ ਤਰ੍ਹਾਂ ਟੋਲ ਪਲਾਜ਼ੇ ਬੰਦ ਕੀਤੇ ਜਾਂਦੇ ਨੇ, ਕਿਉਂਕਿ ਪਹਿਲਾਂ ਵੀ ਤੁਹਾਡਾ ਆਪਣਾ ਤਜਰਬਾ ਰਿਹਾ, ਉਦੋਂ ਵੀ ਜਦੋਂ ਪਹਿਲਾਂ ਕਿਸਾਨੀ ਅੰਦੋਲਨ ਉੱਠਿਆ ਸੀ ਉਦੋਂ ਵੀ ਟੋਲ ਪਲਾਜ਼ੇ ਬੰਦ ਰਹੇ ਸੀ, ਤੁਹਾਨੂੰ ਲੱਗਦਾ ਇਹਦਾ ਇੰਪੈਕਟ ਜਿਹੜਾ ਕੇਂਦਰ ਸਰਕਾਰ ਤੱਕ ਪਹੁੰਚਦਾ?
ਪਹੁੰਚੇਗਾ ਜੀ, ਘਾਟਾ ਪਊਗਾ ਜਾਂ ਸਰਕਾਰਾਂ ਨੂੰ, ਲੋਕ ਇਕੱਠੇ ਹੋਣਗੇ ਜੀ। ਫਰਕ ਤਾਂ ਹਰੇਕ ਚੀਜ਼ ਦਾ ਪੈਂਦਾ ਜੀ, ਪ੍ਰੋਟੈਸਟ 'ਚ ਕੋਈ ਵੀ ਹੁੰਦਾ ਹੈ, ਫਰਕ ਪੈਂਦਾ ਜੀ ਸਰਕਾਰਾਂ ਨੂੰ। ਪਹਿਲਾਂ ਪਿਆ ਹੈ ਜੀ, ਪਹਿਲਾਂ ਕਹਿੰਦੇ ਵੀ ਤਿੰਨ ਕਾਨੂੰਨ ਵਾਪਸ ਨਹੀਂ ਹੋਣੇ, ਮੋਦੀ ਜਿਹੜੀ ਗੱਲ ਕਹਿ ਦਿੰਦਾ ਉਹ ਕਰਕੇ ਦਿਖਾਉਂਦਾ, ਤੁਹਾਡੇ ਸਾਹਮਣੇ ਹੋਇਆ ਜੀ।
ਤੇ ਜਦੋਂ ਟੋਲ ਪਲਾਜ਼ੇ ਬੰਦ ਕਰਾਉਣ ਦੀ ਕਾਲ ਦਿੱਤੀ ਜਾਂਦੀ ਹੈ, ਇਹਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਨਹੀਂ ਪੈਦਾ ਹੁੰਦਾ ਜਿਹੜੇ ਇੱਥੇ ਕਰਿੰਦੇ ਬੈਠੇ ਨੇ, ਜਿਨ੍ਹਾਂ ਦੀ ਡਿਊਟੀਆਂ ਲੱਗੀਆਂ, ਉਹਨਾਂ ਦੇ ਨਾਲ ਤੁਹਾਡਾ ਟਸਲ ਤਾਂ ਨਹੀਂ ਚੱਲਦੀ ਜਾਂ ਉਹ ਆਪਣੀ ਮਰਜ਼ੀ ਦੇ ਨਾਲ ਛੱਡ ਜਾਂਦੇ ਨੇ ਟੋਲ ਪਲਾਜ਼ੇ ਥੋੜ੍ਹੇ ਥੋੜ੍ਹੇ ਦਿਨਾਂ ਲਈ?
ਬਿਲਕੁਲ ਬਿਲਕੁਲ ਛੱਡ ਜਾਂਦੇ ਜੀ।
ਹਾਂਜੀ
ਹਾਂਜੀ, ਕੋਈ ਇਹਨਾਂ ਗੱਲ ਧੱਕਾ ਨਹੀਂ ਕਰਦੇ, ਇਹ ਸਾਡਾ ਸਾਥ ਦਿੰਦੇ ਆ ਜੀ ਵੀ ਤੁਹਾਨੂੰ ਜਥੇਬੰਦੀ ਦੀ ਕਾਲ ਹੈ, ਅਸੀਂ ਤੁਹਾਡਾ ਸਾਥ ਦਵਾਂਗੇ।
ਹੂੰ ਹੂੰ ਹੂੰ
ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਹਾਂਜੀ।
ਅੱਛਾ, ਇਹ ਵੀ ਇੱਕ ਵੱਡੀ ਜਿਹੜੀ ਗੱਲ ਆ ਦੇਖਣ ਵਾਲੀ ਹੈ, ਕਿਉਂਕਿ ਜਿਹੜਾ ਟੋਲ ਪਲਾਜ਼ੇ ਬੰਦ ਕਰਵਾਉਣ ਦਾ ਜਿਹੜੀ ਕਾਲ ਦਿੱਤੀ ਜਾਂਦੀ ਹੈ ਤਾਂ ਜਿੰਨੇ ਵੀ ਇੱਥੇ ਟੋਲ ਪਲਾਜ਼ਾ ਦੇ ਅਧਿਕਾਰੀ ਬੈਠੇ ਹੁੰਦੇ ਨੇ, ਪਿੰਡ ਵਾਲਿਆਂ ਦੇ ਨਾਲ ਪਹਿਲਾਂ ਹੀ ਉਹ ਉਹਨਾਂ ਦੇ ਹੱਕ ਦੇ ਵਿੱਚ ਹੀ ਹੁੰਦੇ ਨੇ ਕਿ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਹਿਸਬਾਜ਼ੀ ਨਾ ਹੋਵੇ, ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਕਿਸੇ ਨੂੰ ਕੋਈ ਬੋਲ ਕਬੋਲ ਨਾ ਹੋਣ। ਠੀਕ ਹੈ ਬਾਈ ਜੀ, ਮੈਂ ਸਹੀ ਕਿਹਾ?
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ।
ਹੂੰ
ਸਾਥ ਮਿਲ ਰਿਹਾ ਜੀ, ਸਭ ਦਾ ਮਿਲ ਰਿਹਾ ਹੈ।
ਹੂੰ ਯਾਨੀ ਕਿ ਜਿੰਨੇ ਵੀ ਟੋਲ ਪਲਾਜ਼ੇ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਤੁਹਾਡਾ ਸਾਥ ਦਿੰਦੇ ਪਏ ਨੇ?
ਹਾਂਜੀ, ਬਿਲਕੁਲ ਦਿੰਦੇ, ਤੁਹਾਡੇ ਸਾਹਮਣੇ ਹੀ ਹੈ ਜੀ, ਕੋਈ ਇਤਰਾਜ਼ ਨਹੀਂ ਇਹਨਾਂ ਨੇ ਕਰਿਆ, ਕੋਈ ਕੁਛ ਨਹੀਂ ਜੀ।
ਹੂੰ
ਹਾਂਜੀ,
ਤੇ ਜਿਹੜੇ ਜਿਹੜੇ ਲੋਕ ਇੱਥੋਂ ਲੰਘਦੇ ਨੇ, ਕਿਉਂਕਿ ਜਿਹੜਾ ਟੋਲ ਆ ਨਾ ਇਹਦੀ ਵੀ ਚਰਚਾ ਬੜੀ ਹੁੰਦੀ ਆ, ਜਦੋਂ ਇੱਥੋਂ ਜਾਂਦੇ ਨੂੰ ਬੰਦੇ ਨੂੰ ਟੋਲ ਕਟਾਉਣਾ ਪੈਂਦਾ 100 ਰੁਪਈਆ, 150 ਰੁਪਈਆ, ਉਹਨਾਂ ਨਾਲ ਵੀ ਤੁਹਾਡਾ ਰਾਬਤਾ ਕਾਇਮ ਹੁੰਦਾ ਹੋਣਾ?
ਕਰ ਲੈਂਦੇ ਜੀ, ਕਈ ਜਿਹੜੇ ਸਮਝਦਾਰ ਆ ਉਹ ਧੰਨਵਾਦ ਵੀ ਕਰਕੇ ਜਾਂਦੇ ਜੀ।
ਹੂੰ
ਵੈਸੇ ਤਾਂ ਟੋਲ ਪਲਾਜ਼ਾ ਚਾਹੀਦਾ ਹੀ ਨਹੀਂ ਟੋਲ ਲੱਗਣੇ, ਜੇ ਤੁਸੀਂ ਗੱਡੀ ਨਵੀਂ ਖਰੀਦਦੇ ਆ ਜੀ ਉਦੋਂ ਰੋਡ ਟੈਕਸ ਭਰਦੇ ਆ ਜੀ, ਇਹਨਾਂ ਤੇ ਲੋੜ ਹੀ ਨਹੀਂ ਜੀ, ਇਹ ਤਾਂ ਲੁੱਟ ਹੈ।
ਹੂੰ ਹੂੰ ਅੱਛਾ, ਫਿਰ ਲੋਕ ਜਦੋਂ ਇੱਥੋਂ ਲੰਘਦੇ ਨੇ, ਤੁਹਾਡੇ ਕੋਲੇ ਖੜਦੇ ਨੇ, ਉਹ ਵੀ ਫਿਰ ਚਰਚਾ ਕਰਦੇ ਨੇ ਕਿਸਾਨਾਂ ਬਾਰੇ ਕਿ ਵੀ ਜੋ ਹੋ ਰਿਹਾ ਠੀਕ ਨਹੀਂ ਹੋ ਰਿਹਾ, ਕਹਿੰਦੇ ਹੋਣਗੇ?
ਪਤਾ ਹੈ ਜੀ ਸਭ ਨੂੰ, ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ ਜੀ, ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਜਾਣਕਾਰੀ ਹੈ ਵੀ ਧੱਕਾ ਹੋ ਰਿਹਾ ਜੀ, ਸਾਰੇ ਲੋਕ ਸਮਝਦੇ ਹੈ।
ਤੁਹਾਨੂੰ ਕੀ ਲੱਗਦਾ ਜੇਕਰ, ਕਿਉਂਕਿ ਕਿਸਾਨਾਂ ਨੇ ਨਾ ਜਥੇਬੰਦੀਆਂ ਨੇ ਪੰਜ ਸੱਤ ਜਿਹੜੀਆਂ ਮੇਨ ਮੰਗਾਂ ਰੱਖੀਆਂ ਹੋਈਆਂ, ਤੁਹਾਨੂੰ ਕੀ ਲੱਗਦਾ ਕਿ ਪਹਿਲ ਦੇ ਆਧਾਰ ਤੇ ਕਿਹੜੀ ਮੰਗ ਹੈਗੀ ਆ ਵੀ ਉਹ ਪਹਿਲਾਂ ਜ਼ਰੂਰੀ ਆ ਕਿ ਹੱਲ ਹੋਣੀ ਚਾਹੀਦੀ ਆ?
MSP ਦੀ ਜੀ, ਔਰ ਇੱਕ ਜਿਹੜਾ ਲਖੀਮਪੁਰ ਖੀਰੀ ਕਾਂਡ ਹੋਇਆ ਜੀ, ਉਹਦਾ ਇਨਸਾਫ ਨਹੀਂ ਜੀ ਮਿਲਿਆ। ਪਹਿਲ ਦੇ ਆਧਾਰ 'ਤੇ ਤਾਂ ਲਖੀਮਪੁਰ ਖੀਰੀ ਦਾ ਇਨਸਾਫ ਮਿਲਣਾ ਚਾਹੀਦਾ ਜੀ ਕਿਸਾਨਾਂ ਨੂੰ, ਉਹ ਪੀੜਤ ਪਰਿਵਾਰਾਂ ਨੂੰ ਔਰ ਉਹਨਾਂ ਦੇ ਵਾਰਸਾਂ ਨੂੰ ਨੌਕਰੀਆਂ ਤੱਕ ਵੀ ਮਿਲਣੀਆਂ ਚਾਹੀਦੀਆਂ ਜੀ, ਪਰ ਨਹੀਂ ਹੋ ਰਿਹਾ, ਤਾਂ ਲੋਕਾਂ ਨੂੰ ਸੰਘਰਸ਼ ਕਰਨਾ ਪੈ ਰਿਹਾ ਜੀ।
ਇੱਕ ਵੱਡਾ ਪੱਖ ਅਮਰੀਕ ਸਿੰਘ ਜੀ ਨੇ ਰੱਖਿਆ, ਕਿਉਂਕਿ ਕਿਸਾਨਾਂ ਦੀ ਜਦੋਂ ਉੱਥੇ ਡੈਥ ਹੁੰਦੀ ਹੈ ਲਖੀਮਪੁਰ ਖੀਰੀ ਦੇ ਵਿੱਚ, ਉਦੋਂ ਵੀ ਕੇਂਦਰ ਸਰਕਾਰ ਦੇ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਇਨਸਾਫ ਮਿਲੇਗਾ, ਪਰ ਅੱਜ ਤੁਹਾਡੇ ਸਾਹਮਣੇ ਹੈ, ਤੁਹਾਨੂੰ ਤਸਵੀਰਾਂ ਅਸੀਂ ਲਾਈਵ ਦਿਖਾ ਰਹੇ ਹਾਂ ਕਿ ਕਿਵੇਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ। ਨੌਜਵਾਨ ਆਗੂ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਦੀਪ ਸਿੰਘ ਨਾਮ ਹੈ ਮੇਰਾ।
ਬਾਈ ਜੀ, ਕੀ ਲੱਗਦਾ ਕਿੰਨਾ ਕੁ ਇੰਪੈਕਟ ਜਾਵੇਗਾ ਸਰਕਾਰ ਤੱਕ ਇਹਨਾਂ ਚੀਜ਼ਾਂ ਦਾ?
ਜਾਂਦਾ ਜੀ, ਇਹਦੇ ਨਾਲ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸਭ ਨੂੰ ਪਤਾ ਲੱਗਦਾ ਹੈ ਵੀ ਕੀ ਚੱਲ ਰਿਹਾ ਹੈ। ਜਿੱਦਾਂ ਹੁਣ ਤੁਸੀਂ ਟੋਲ ਪਲਾਜ਼ੇ 'ਤੇ ਦੇਖ ਰਹੇ ਆ, ਗੱਡੀਆਂ ਜਾਂਦੀਆਂ ਏ, ਕਈ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਕਿਉਂ ਕਰ ਰਹੇ ਹੈ ਇਹ। ਕਈ ਗੁੱਸਾ ਵੀ ਜ਼ਾਹਿਰ ਕਰਦੇ ਆ ਵੀ ਤੰਗ ਕਰ ਰਹੇ ਹੈ ਨੋਰਮਲ ਬੰਦਿਆਂ ਨੂੰ, ਜਿਨ੍ਹਾਂ ਦਾ ਸਾਡੇ ਨਾਲ ਨਹੀਂ ਸੰਬੰਧ ਹੈ ਜਾਂ ਫਸਲਵਾੜੀ ਨਾਲ ਨਹੀਂ ਸੰਬੰਧ ਕਰਦੇ, ਉਹ ਬੰਦੇ ਕਈ ਗੁੱਸਾ ਵੀ ਕਰਦੇ ਇਹ ਚੀਜ਼ ਨੂੰ। ਕਈ ਬੰਦੇ ਸਾਡਾ ਸਾਥ ਵੀ ਦਿੰਦੇ ਆ, ਕਈਆਂ ਨੂੰ ਪਤਾ ਵੀ ਲੱਗਦਾ, ਜਾਗਰੂਕ ਹੁੰਦੇ ਆ ਇਹ ਚੀਜ਼ ਦੇਖ ਕੇ। ਜਦੋਂ ਅਸੀਂ ਸੜਕਾਂ 'ਤੇ ਉਤਰਦੇ ਹਾਂ ਤਾਂ ਤੰਗ ਹੋ ਕੇ ਹੀ ਉਤਰਦੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ, ਸਰਕਾਰ ਨੂੰ ਪਤਾ ਲੱਗੇ। ਘਰ ਬੈਠ ਕੇ ਅਸੀਂ ਉਹਨਾਂ ਨੂੰ ਨਹੀਂ ਸੁਨੇਹਾ ਦੇ ਸਕਦੇ, ਇਹ ਸਾਡੀ ਮਜਬੂਰੀ ਹੈ। ਲੋਕਾਂ ਨੂੰ ਐਵੇਂ ਹੁੰਦਾ ਹੈ ਜਿਹੜੇ ਨਹੀਂ ਚਲੋ ਆਪਣਾ ਸਾਥ ਦਿੰਦੇ ਕਿ ਸਾਨੂੰ ਕਿਸਾਨ ਤੰਗ ਕਰਦੇ ਆ। ਤੰਗ ਨਹੀਂ ਕਰਦੇ ਜੀ, ਇਹ ਮਜਬੂਰੀ ਹੈ। ਮਜਬੂਰ ਹੋ ਕੇ ਕਿਸਾਨ ਮਜ਼ਦੂਰ ਤਾਂ ਸੜਕਾਂ 'ਤੇ ਉਤਰਨਾ ਪੈਂਦਾ ਏ। ਇਸ ਕਰਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਕਰ ਰਹੇ ਹਾਂ। ਕਿਸੇ ਨੂੰ ਤੰਗ ਕਰਨਾ ਸਾਡਾ ਮਨ ਨਹੀਂ ਕਰਦਾ ਵੀ ਅਸੀਂ ਕਿਸੇ ਨੂੰ ਤੰਗ ਕਰੀਏ।
ਅਮਰੀਕ ਸਿੰਘ ਜੀ ਨੇ ਇੱਕ ਬੜੀ ਵੱਡੀ ਗੱਲ ਆਖੀ ਹੈ ਜਦੋਂ ਉਹਨਾਂ ਦੇ ਦਰਦ ਉੱਠਿਆ ਨਾ ਕਿ ਵੀ ਜਿਹੜਾ ਕਿਸਾਨਾਂ ਦਾ ਉੱਥੇ ਮੌਤ ਹੋਈ ਸੀ ਲਖੀਮਪੁਰ ਦੇ ਵਿੱਚ, ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਹਾਲੇ ਤੱਕ ਕੋਈ ਇਨਸਾਫ ਨਹੀਂ ਦਿੱਤਾ ਗਿਆ। ਉਸ ਤੋਂ ਇਲਾਵਾ ਤੁਹਾਨੂੰ ਕੀ ਲੱਗਦਾ ਕਿ ਇਸ ਮੁੱਦੇ ਦੀ ਲੜਾਈ ਲੜਨੀ ਬਾਕੀ ਹੈਗੀ ਹੈ ਹਾਲੇ?
ਪਹਿਲਾਂ ਸਾਨੂੰ ਆਪਣੇ ਜਿਨ੍ਹਾਂ ਸਾਡੇ ਪਰਿਵਾਰਾਂ ਵਿੱਚੋਂ ਜਾਨਾਂ ਗਈਆਂ ਏ, ਸਭ ਤੋਂ ਇੰਪੋਰਟੈਂਟ ਗੱਲ ਉਹ ਹੈ, ਉਹਨਾਂ 'ਤੇ ਉਹਨਾਂ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਹੈ। ਕੋਈ ਉਹਨਾਂ ਨੇ ਯਾਦ ਨਹੀਂ ਕਰਿਆ ਮੁੜ ਕੇ ਵੀ ਕੀ ਹੋਇਆ। ਕੀੜੇ ਮਕੌੜਿਆਂ ਵਾਂਗ ਮੰਨ ਲਓ ਇੱਕ ਤਰ੍ਹਾਂ ਉਹ ਬੰਦਿਆਂ ਨੂੰ ਉਹਨਾਂ ਨੇ ਕੀੜਾ ਮਕੌੜੇ ਸਮਝਿਆ। ਉਹ ਤੋਂ ਬਾਅਦ ਇਹ ਸਰਕਾਰਾਂ ਦੇ ਬੰਦੇ ਹੋਣ ਕਰਕੇ ਇਹਨਾਂ ਨੇ ਇੱਕ ਪੱਖ ਉਹਨਾਂ ਦੀ ਮਦਦ ਕੀਤੀ ਹੈ।
ਮਜ਼ਦੂਰ ਕਿਸਾਨਾਂ ਦੇ ਕਿਸੇ ਦੀ ਵੀ ਤੌਰ ਪਰ ਉਹਨਾਂ ਨੇ ਇਹ ਚੀਜ਼ ਨਹੀਂ ਦੇਖੀ ਹੈ ਵੀ ਹਾਂ ਵੀ ਇਹ, ਕਿਉਂਕਿ ਕਾਨੂੰਨ ਸਭ ਵਾਸਤੇ ਇੱਕ ਹੈ। ਗੱਲ ਕੀ ਹੋਈ ਹੈ ਕਿ ਉਹ ਸਰਕਾਰ ਦੇ ਬੰਦੇ ਹੈ, ਤਾਂ ਕਰਕੇ ਉਹਨਾਂ ਨੇ ਉਹਨਾਂ ਬੰਦਿਆਂ ਦੀ ਬਿਲਕੁਲ ਗੱਲ ਨਹੀਂ ਸੁਣੀ। ਇਸ ਗੱਲ ਕਰਕੇ ਸਾਡੇ 'ਚ ਵੀ ਰੋਸ਼ ਹੋਇਆ, ਸਾਨੂੰ ਵੀ ਗੁੱਸਾ ਆਇਆ ਬੰਦਿਆਂ ਨੂੰ ਸਭ ਨੂੰ ਕਿ ਹਾਂ ਕੱਲ੍ਹ ਨੂੰ ਸਾਡੇ ਨਾਲ ਵੀ ਐਵੇਂ ਹੋਊਗਾ। ਇਹ ਨਹੀਂ ਹੈ ਕਿ ਉਹਨਾਂ ਪਰਿਵਾਰਾਂ ਦੀ ਗੱਲ ਹੈ, ਉਹਨਾਂ ਪਰਿਵਾਰਾਂ 'ਚ ਅਸੀਂ ਆਉਂਦੇ, ਸਾਡੇ ਵਾਸਤੇ ਹੀ ਉਹ ਗਏ ਹੋਏ ਸੀ, ਕੋਈ ਅੱਗੇ ਹੈ ਕੋਈ ਪਿੱਛੇ ਹੈ, ਪਰ ਹੈ ਤਾਂ ਅਸੀਂ ਰੋਡ 'ਤੇ ਹੀ ਹੈ। ਇਸ ਚੀਜ਼ ਕਰਕੇ ਸਾਡੇ 'ਚ ਦਰਦ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਸਿੰਘ।
ਸਵੇਰੇ ਹੀ ਆ ਗਏ ਫਿਰ ਇੱਥੇ ਮੌਕੇ ਤੇ?
ਹਾਂਜੀ ਹਾਂਜੀ।
ਹੁਣ ਰਾਤ ਨੂੰ ਕਿੰਨੇ ਵਜੇ ਤੱਕ?
ਜਿੰਨਾ ਹੁਕਮ ਹੋਊਗਾ ਜੀ ਜਥੇਬੰਦੀ ਦਾ।
ਫਿਰ ਡਿਊਟੀਆਂ ਬਦਲੋਗੇ ਰਾਤ ਨੂੰ?
ਹਾਂਜੀ ਹਾਂ।
ਫਿਰ ਡਿਊਟੀ ਬਦਲ ਜੂਗੀ?
ਹਾਂਜੀ ਹਾਂ, ਨਾਈਟ ਦੀ ਵੀ ਲਾਵਾਂਗੇ। ਹੁਣ ਸਾਡੀ ਅੱਜ ਨਾਈਟ ਨੂੰ ਦੂਜੀ ਜਥੇਬੰਦੀ ਦੀ ਹੈ, ਸਾਡੀ ਕੱਲ੍ਹ ਦੀ ਡਿਊਟੀ ਹੈ ਦੁਬਾਰਾ ਫੇਰ।
ਤੁਸੀਂ ਵੀ ਕਰਦੇ ਹੋ ਖੇਤੀਬਾੜੀ ਪ੍ਰੋਪਰ?
ਹਾਂਜੀ ਹਾਂ, ਹਾਂਜੀ।
ਤੇ ਡਿਊਟੀ ਜਦੋਂ ਪਹਿਲਾਂ ਵੀ ਸੀਗਾ ਅੰਦੋਲਨ ਛਿੜਿਆ, ਉਦੋਂ ਫਿਰ ਉੱਥੇ ਗਏ ਸਿੰਘੂ ਬਾਰਡਰ?
ਹਾਂਜੀ ਹਾਂ, ਬਿਲਕੁਲ ਜੀ, ਜਿੰਨਾ ਸਮਾਂ ਲੱਗਿਆ ਜ਼ਰੂਰ ਲੱਗੇ ਜੀ, ਠੀਕ ਹੈ ਨਾ, ਗਾਂਹ ਨੂੰ ਵੀ ਜਾਊਂਗੇ।
ਕੀ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਤੁਸੀਂ ਕੀ ਕਹਿਣਾ?
ਸਰਕਾਰ ਨੂੰ ਇਹ ਕਹਿੰਦੇ ਸਾਡੀਆਂ ਜਾਇਜ਼ ਮੰਗਾਂ ਨੇ ਜੀ, MSP ਸਾਨੂੰ ਮਿਲਣੀ ਚਾਹੀਦੀ, ਜੋ ਲਖੀਮਪੁਰ ਖੀਰੀ ਦੇ ਗੁਨਾਹਗਾਰ ਆ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਠੀਕ ਹੈ ਨਾ। ਤੇ ਸਾਡੀਆਂ ਤਾਂ ਇਹੀ ਮੰਗਾਂ ਨੇ, ਬਿਲਕੁਲ ਜਾਇਜ਼ ਨੇ, ਕੋਈ ਉਹ ਨਹੀਂ ਹੈ ਜੀ। ਹਾਂਜੀ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਜੀ ਤਰਨਜੀਤ ਹੈ ਜੀ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਜੀ ਮੈਂ ਤਾਂ ਕੁਛ ਨਹੀਂ, ਤੁਸੀਂ ਉੱਧਰ ਹੀ ਕਰਦੇ।
ਕੋਈ ਆਪਣੀ ਮੰਗ, ਕਿਉਂਕਿ ਵੇਖੋ ਬਹੁਤ ਵੱਡੀਆਂ
ਜੀ ਦੱਸਤੀ ਜੀ ਸਾਨੂੰ ਪ੍ਰਧਾਨਾਂ ਨੇ ਜੀ, ਇਹਨਾਂ ਨੇ ਜੀ, ਬਸ ਉਹੀ ਮੰਗਾਂ ਨੇ ਜੀ। ਹਾਂਜੀ।
ਸੋ ਜਿੰਨੇ ਵੀ ਕਿਸਾਨ ਆਗੂ, ਜਿੰਨੇ ਵੀ ਕਿਸਾਨ ਇੱਥੇ ਇਕੱਠੇ ਹੋਏ ਨੇ, ਹਰ ਇੱਕ ਦੀ ਮੰਗ ਹੈ ਜਿਹੜੀਆਂ ਵੀ ਸਰਕਾਰ ਨੇ ਪਹਿਲਾਂ ਕਿਸਾਨੀ ਜਦੋਂ ਅੰਦੋਲਨ ਉੱਠਿਆ ਸੀਗਾ ਤਾਂ ਸਰਕਾਰ ਨੇ ਕਿਹਾ ਸੀ ਕਿ ਰਾਹਤ ਦਿੱਤੀ ਜਾਊਗੀ ਕਿਸਾਨਾਂ ਨੂੰ, ਪਰ ਜੇਕਰ ਕਿਸਾਨਾਂ ਦੇ ਵੱਲੋਂ ਦੁਬਾਰਾ ਫਿਰ ਤੋਂ ਅੰਦੋਲਨ ਛੇੜਿਆ ਗਿਆ, ਇਸ ਦਾ ਮਤਲਬ ਹੈ ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਇਹਨਾਂ ਦੇ ਨਾਲ ਵਫਾ ਨਹੀਂ ਕੀਤੀ ਗਈਗੀ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡਾ ਕੀ ਨਾਮ ਹੈ?
ਹਰਨੇਕ ਸਿੰਘ ਜੀ।
ਤੁਹਾਡੀ ਜਥੇਬੰਦੀ ਕਿਹੜੀ ਹੈ?
ਜਥੇਬੰਦੀ ਨਹੀਂ, ਅਸੀਂ ਤਾਂ ਇੱਥੇ ਲੋਕ ਹਿੱਤ ਮਿਸ਼ਨ ਹੈ ਸਾਡਾ ਬਣਿਆ ਹੋਇਆ ਬੜੌਦੀ ਟੂਲ ਪਲਾਜ਼ੇ ਤੋਂ, ਉਹਦੇ ਸਾਰੇ ਮੈਂਬਰ ਹੀ ਹੈ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਕੀ ਕਹਿਣਾ ਇਹਨਾਂ ਚੀਜ਼ਾਂ ਨੂੰ ਲੈ ਕੇ?
ਵੈਸੇ ਪਹਿਲੀ ਗੱਲ ਤਾਂ ਇਹ ਹੈ ਵੀ ਟੂਲ ਪਲਾਜ਼ੇ ਜਿਹੜੇ ਤੁਸੀਂ ਕਹਿੰਦੇ ਬੰਦ ਨਹੀਂ ਕੀਤੇ ਗਏ, ਆਮ ਲੋਕਾਂ ਲਈ ਫ੍ਰੀ ਕੀਤੇ ਗਏ ਨੇ। ਉਹਦਾ ਕਾਰਨ ਇੱਕੇ ਇੱਕ ਹੈ ਕਿ ਜਿਹੜੇ ਆਮ ਲੋਕ ਇੱਥੇ ਵਿਚਰਦੇ ਨੇ, ਜਾਂਦੇ ਨੇ, ਉਹਨਾਂ ਨੂੰ ਅਸੀਂ ਆਪਣਾ ਦੱਸ ਸਕੀਏ ਵੀ ਅਸੀਂ ਕਿਸ ਵਜ੍ਹਾ ਤੋਂ ਖੜ੍ਹੇ ਹਾਂ, ਸਾਡਾ ਕਾਰਨ ਕੀ ਹੈ, ਇਹ ਟੋਲ ਪਲਾਜ਼ਾ ਕਿਉਂ ਫ੍ਰੀ ਕੀਤਾ ਗਿਆ। ਅਤੇ ਸਰਕਾਰਾਂ ਨੂੰ ਵੈਸੇ ਇਹਨਾਂ ਗੱਲਾਂ ਨਾਲ ਮੰਨ ਲਓ ਥੋੜ੍ਹੇ ਮੋਟੇ ਪੈਸਿਆਂ ਨਾਲ ਕੋਈ ਐਡਾ ਫਰਕ ਨਹੀਂ ਪੈਂਦਾ ਹੁੰਦਾ। ਇਹ ਤਾਂ ਇੱਕ ਆਪਣਾ ਗੁੱਸਾ ਜ਼ਾਹਰ ਕਰਨ ਦਾ ਇੱਕ ਰਸਤਾ ਸਾਨੂੰ ਪਤਾ ਹੈ ਵੀ ਅਸੀਂ ਇਸ ਤਰ੍ਹਾਂ ਆਪਣੀ ਗੱਲ ਉੱਥੇ ਤੱਕ ਪਹੁੰਚਾ ਸਕਦੇ ਹਾਂ, ਅਤੇ ਉਹਦੇ ਨਾਲ ਸਰਕਾਰਾਂ 'ਤੇ ਅਸਰ ਵੀ ਪੈਂਦਾ ਹੈ। ਜਦੋਂ ਸਰਕਾਰ ਦੀ ਬਦਨਾਮੀ ਹੁੰਦੀ ਹੈ, ਆਉਣ ਵਾਲੇ ਟਾਈਮ 'ਚ ਇਲੈਕਸ਼ਨ ਹੋਣਾ 2024 ਦਾ, ਉਹਦੇ ਸਰਕਾਰ ਦੇ ਬਰਖਲਾਫ ਜਾਂਦੀਆਂ ਗੱਲਾਂ ਜਦੋਂ ਲੋਕ ਇੱਥੋਂ ਹੁਣ ਸਮਝ ਲਓ ਚੰਡੀਗੜ੍ਹ ਤੋਂ ਲੈ ਕੇ ਉੱਪਰ ਹਿਮਾਚਲ ਤੱਕ, ਉੱਧਰ ਜੰਮੂ ਕਸ਼ਮੀਰ ਤੱਕ ਦੇ ਲੋਕ ਲੰਘਦੇ ਇੱਥੇ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਹਾਂ ਸੰਦੇਸ਼ ਜਾਂਦਾ। ਸਾਡਾ ਜਿਹੜਾ ਮੇਨ ਮਸਲਾ ਇਹੀ ਹੈ ਕਿ ਲੋਕਾਂ ਤੱਕ ਆਪਣੀ ਗੱਲ ਦੱਸ ਸਕੀਏ ਅਸੀਂ।
ਬਿਲਕੁਲ ਪੈ ਰਿਹਾ ਜੀ। ਦੇਖੋ, ਸਰਕਾਰਾਂ ਨੂੰ ਪਤਾ ਲੱਗ ਰਿਹਾ, ਜੇਕਰ ਉੱਥੇ ਬਾਰਡਰਾਂ ਤੇ ਵੀ ਬੈਠੇ ਨੇ, ਉੱਥੇ ਵੀ ਰੋਜ਼ਾਨਾ ਇੱਕ ਸਿਰਦਰਦੀ ਉਹਨਾਂ ਲਈ ਬਣੀ ਹੋਈ ਹੈ ਕੇਂਦਰ ਸਰਕਾਰ ਨੂੰ। ਦੂਜਾ, ਅਸੀਂ ਜਿੰਨੇ ਵੀ ਪਿੱਛੇ ਟੋਲ ਪਲਾਜ਼ੇ ਨੇ, ਭਾਵੇਂ ਲਾਈਨਾਂ ਨੇ ਰੇਲਾਂ ਦੀਆਂ, ਉਹ ਵੀ ਸਾਰੇ ਰੋਕ ਰਹੇ ਆ। ਤੇ ਉਹਨੂੰ ਇਹ ਪਤਾ ਲੱਗ ਗਿਆ ਕਿ ਜਿੰਨੇ ਵੀ ਬਜ਼ੁਰਗ, ਬੱਚੇ, ਨੌਜਵਾਨ ਬਾਰਡਰਾਂ ਤੇ ਗਏ ਨੇ, ਜਿੰਨੇ ਪਰਿਵਾਰ ਪਿੱਛੇ ਮੈਂਬਰ ਘਰਾਂ ਵਿੱਚ ਕੰਮ ਸੰਭਾਲ ਰਹੇ ਨੇ, ਉਹ ਵੀ ਟੋਲ ਪਲਾਜ਼ਿਆਂ ਤੇ ਬੈਠ ਕੇ ਪ੍ਰਦਰਸ਼ਨ ਕਰ ਰਹੇ ਨੇ, ਮੋਦੀ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ ਤੇ ਆਪਣੀਆਂ ਮੰਗਾਂ ਪ੍ਰਤੀ ਉਹ ਸਿਰਦ ਨੇ। ਅੱਜ ਮੋਦੀ ਨੂੰ ਬਿਲਕੁਲ ਜੀ ਅਸਰ ਮੰਨਣੀ ਪਏਗੀ ਜੋ ਮੰਗ ਹੈ। ਪਹਿਲਾਂ ਵੀ ਅਸੀਂ ਮਨਵਾ ਕੇ ਆਏ ਹਾਂ, ਇੱਥੋਂ ਹੀ ਇਸ ਟੋਲ ਪਲਾਜ਼ਾ ਬੜੌਦੀ ਤੇ ਅਸੀਂ ਸੰਘਰਸ਼ ਸ਼ੁਰੂ ਕੀਤਾ ਸੀ ਤੇ ਸਿੰਘੂ ਬਾਰਡਰ ਤੇ ਇੱਕ ਸਾਲ ਉੱਥੇ ਲਗਾਇਆ ਤੇ ਬਿਲਕੁਲ ਹੁਣ ਵੀ ਜਿਹੜਾ ਹੈ ਜਿੱਤ ਕੇ ਮੁੜਾਂਗੇ। ਪਰ ਇਹ ਹੈ ਇਹਦਾ ਅੜੀਅਲ ਰਵੱਈਆ ਜੋ ਪੰਜਾਬ ਦੇ ਪ੍ਰਤੀ ਮਰਤਈ ਮਾਂ ਵਾਲਾ ਏ, ਪਰ ਇਹਨੂੰ ਪਤਾ ਕਿ ਪੰਜਾਬੀ ਜਦੋਂ ਮੂਹਰੇ ਲੱਗ ਜਾਣ ਤਾਂ ਕਦੇ ਵੀ ਇਸ ਤਰ੍ਹਾਂ ਉਹ ਮੁੜਦੇ ਨਹੀਂ ਜਦੋਂ ਤੱਕ ਸੱਚ ਦੀ ਜਿੱਤ ਨਾ ਹੋ ਜਾਵੇ।
ਤੇ ਜਿਹੜੀ 21 ਦੀ ਕਾਲ ਹੈਗੀ ਆ, ਕਿਵੇਂ ਦੇਖਦੇ?
ਬਿਲਕੁਲ ਜੀ, ਕਾਲ ਹੈਗੀ। ਹੁਣ ਆਹ ਟੋਲ ਪਲਾਜ਼ੇ ਤੇ ਬੈਠੇ, ਜਿਹੜੀ ਕਾਲ ਹੈ ਕਿ ਉੱਥੇ ਸਾਰੇ ਕਿਸਾਨ ਟਰੈਕਟਰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰਨਗੇ, ਸਾਰੇ ਪਹੁੰਚਣਗੇ ਕਿ ਹੁਣ ਤੱਕ ਜੋ ਵੀ ਸਾਡੀਆਂ ਜਥੇਬੰਦੀਆਂ ਦਾ ਫੈਸਲਾ ਸੀ ਨਹੀਂ ਆਇਆ ਸੀ, ਉਸ ਤਰ੍ਹਾਂ ਬੈਠੇ ਅਸੀਂ ਆਪਣਾ ਜੋ ਪ੍ਰਦਰਸ਼ਨ ਕਰ ਰਹੇ ਸੀ। ਜਦੋਂ ਹੁਣ ਕੂਚ ਦਾ ਐਲਾਨ ਹੋ ਗਿਆ ਤਾਂ ਬੱਚਾ ਬੱਚਾ ਪੰਜਾਬ ਕਿਆ ਦੂਜੇ ਸਟੇਟਾਂ ਤੋਂ ਵੀ ਚਾਰੇ ਪਾਸੋਂ ਆਏਗਾ, ਸਾਰੇ ਜਾ ਕੇ ਮੋਦੀ ਦੀਆਂ ਚੂਲਾਂ ਹਿਲਾਉਣਗੇ ਤੇ ਦਿੱਲੀ ਜਾਣਗੇ ਤੇ ਮੋਦੀ ਨੂੰ ਪਤਾ ਲੱਗ ਜਾਵੇਗਾ। ਜਿਵੇਂ ਪਹਿਲਾਂ 26 ਜਨਵਰੀ ਨੂੰ ਇਕੱਠ ਹੋਇਆ ਸੀ ਕਿ ਉਸ ਤਰ੍ਹਾਂ ਹੀ ਲੋਕ ਚੜ੍ਹ ਕੇ ਹੁਣ ਆ ਗਏ ਨੇ ਤੇ ਦਿੱਲੀ ਜੇਕਰ ਉਹ ਆਪ ਨਹੀਂ ਮੰਨਦਾ, ਅਪੀਲ ਦਲੀਲ ਕੀਤੀ ਹੈ, ਆਖਰੀ ਰਸਤਾ ਫਿਰ ਇਹੀ ਹੈ ਕਿ ਹੁਣ ਉਧਰ ਨੂੰ ਵਧਣਾ ਪਵੇਗਾ ਸਾਨੂੰ।
ਜਿਹੜਾ ਪ੍ਰੋਟੈਸਟ ਕਰਨ ਦਾ ਇੱਕ ਢੰਗ ਹੈ, ਇੱਕ ਤਰੀਕਾ ਹੈ ਕਿ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣੀ ਹੈ, ਕੇਂਦਰ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣੀ, ਕਿਉਂਕਿ ਕਈ ਵਾਰ ਇਸ ਤਰ੍ਹਾਂ ਦੀ ਦੁਚਿੱਤੀ ਪੈਦਾ ਹੋ ਜਾਂਦੀ ਹੈ ਜਦੋਂ ਲੋਕ ਸਵਾਲ ਕਰਦੇ ਨੇ ਕਿ ਆਖਿਰ ਅੱਜ ਸੜਕ ਹੈ ਕਿਉਂ ਬੰਦ ਕਰ ਦਿੱਤੀ ਗਈ ਹੈ। ਲੋਕ ਸਵਾਲ ਕਰਦੇ ਨੇ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ, ਤਾਂ ਲੋਕ ਵਿਰੋਧ ਕਰਦੇ ਨੇ ਕਿ ਉਹਨਾਂ ਦੇ ਰੋਜ਼ਮਰਰਾ ਦੀ ਜਿਹੜੀ ਜ਼ਿੰਦਗੀ ਹੈ ਪ੍ਰਭਾਵਿਤ ਹੁੰਦੀ ਹੈ। ਤਾਂ ਅਜਿਹੇ ਦੇ ਵਿੱਚ ਜਿਹੜਾ ਲੋਕਾਂ ਦੇ ਵੱਲੋਂ ਲੋਕਾਂ ਨੂੰ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਇਹਨਾਂ ਕਿਸਾਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਉਹਨਾਂ ਦੀਆਂ ਆਪਣੀਆਂ ਮੰਗਾਂ ਨੇ ਜਿਨ੍ਹਾਂ ਨੂੰ ਮਨਵਾਉਣ ਦੇ ਲਈ ਉਹ ਲਗਾਤਾਰ ਕੇਂਦਰ ਸਰਕਾਰ ਦੇ ਟੱਚ ਵਿੱਚ ਹੈਗੇ ਨੇ, ਪਰ ਕੇਂਦਰ ਸਰਕਾਰ ਕੋਈ ਵੀ ਇਸ ਮਾਮਲੇ ਨੂੰ ਲੈ ਕੇ ਕੋਈ ਫੈਸਲਾ ਲੈਂਦੀ ਨਜ਼ਰ ਨਹੀਂ ਆ ਰਹੀ। ਤੇ ਇਸੇ ਦੇ ਮੱਦੇਨਜ਼ਰ ਜਦੋਂ ਬੀਤੇ ਦਿਨ ਵੀ ਐਤਵਾਰ ਦੇ ਦਿਨ ਬੈਠਕ ਹੁੰਦੀ ਹੈ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ, ਤਾਂ ਕੋਈ ਵੀ ਹੱਲ ਜਦੋਂ ਮਿਲਦਾ ਨਜ਼ਰ ਨਹੀਂ ਆਉਂਦਾ, ਤਾਂ ਹੁਣ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਦਿੱਲੀ ਕੂਚ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜੋ ਕਿ 21 ਤਰੀਕ ਨੂੰ ਕੂਚ ਕਰਨਗੇ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਟੀਵੀ jagbani ਦੇ ਨਾਲ। ਤੁਸੀਂ ਬਣੇ ਰਹੋ ਪੰਜਾਬ ਕੇਸਰੀ jagbani ਟੀਵੀ ਦੇ ਨਾਲ। ਮੇਰੇ ਨਾਲ ਕੈਮਰਾ ਪਰਸਨ ਹਰਜਿੰਦਰ ਸਿੰਘ।